ਦਿਖਾਇਆ, ਗੁਰਦੁਆਰੇ ਲਾਏ ਭਾਵੇਂ ਇਕ ਦਸਵਾਂ ਦਵਾਰ ਦਿਖਾਇਆ। ਦਹਿ ਅਨੇਕ ਰੂਪ ਨਵ ਦਿਸੈ ਅੰਦਰ ਜਾਈ ਪਾਇਆ। ਕਹੈ ਨਾਨਕ ਹਰ ਪਿਆਰਾ ਜੀਉ ਗੁਫੈ ਅੰਦਰ ਲਾਗੈ ਵਾਜਾ ਪਣ ਵਜਾਇਆ। ਸਾਜਾ ਸੁਹੇਲਾ ਸਾਜਾ ਕਰ ਗਾਵ ਗਾਵ ਤਾਂ ਸੁਹੇਲਾ ਘਰ ਸਾਜੈ ਜਿਥੈ ਸਦਾ ਸੱਚ ਆਵੇ। ਸਚੋ ਧਿਆਇ ਜੰਤ ਪਾਵੈ ਗੁਰਮੁਖ ਜਨਮ ਜਾਵੇ। ਹੋ ਸਚ ਸਭਨਾ ਕਾ ਖਸਮ ਹੈ, ਵਾਸੀ ਸੋ ਜਨ ਕਾਰ ਏਕ ਹੈ। ਨਾਨਕ ਸਭ ਸੁਹੇਲਾ ਸੱਚਾ ਕਰ ਗਾਵੇ। ਅਨ ਸੁਨੋ ਵਡ ਭਾਗੀ ਆਉ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਸੇ ਪੂਰੇ ਗੁਰ ਤੇ ਜਾਣੀ। ਸੁਣਤੀ ਪੁਨੀਤ ਕਹਤੀ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਲੋ। ਭਵਨ ਗੁਰੂ ਬਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਈ ਮਸਕਤ ਘਾਲ। ਨਾਨਕ ਤੇ ਮੁਖ ਊਜਲੈ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਈ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਗੁਰੂ ਘਰ ਦੀਆਂ ਡੇਲੀ ਹਾਜ਼ਰੀਆਂ ਭਰਦੇ ਹੋ, ਸੁਬਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਗੁਰਬਾਣੀ ਸਰਵਣ ਕਰਦੇ ਹੋ, ਕਥਾ ਵਿਚਾਰ ਸਰਵਣ ਕਰਦੇ ਹੋ, ਆਪ ਜੀ ਦੇ ਬਹੁਤ ਵੱਡੇ ਭਾਗ ਨੇ। ਮੇਰੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਧਰੀਜੈ।
ਮਨੁੱਖ ਨੂੰ ਉਦਮ ਕਰਨਾ ਚਾਹੀਦਾ ਹੈ। ਉਦਮ ਕਰਿੰਦਿਆ ਜੀਉ ਤੂੰ, ਕਮਾਵਦਿਆ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮੈਂ ਨਾਨਕ ਉਤਰੀ ਚਿੰਤ। ਸੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ, ਉਦਮ ਕਰਦੇ ਰਹੋ। ਕਮਾਈ ਕਰਕੇ ਆਪਾਂ ਸੁੱਖਾਂ ਨੂੰ ਮਾਣ ਸਕਦੇ ਹਾਂ। ਧਿਆਨ ਦੇਣਾ, ਮੇਰੇ ਪਾਤਸ਼ਾਹ ਨੇ ਸਾਨੂੰ ਜੋ ਅੱਜ ਦਾ ਦਰਗਾਹੀ ਇਲਾਹੀ ਸੱਚਖੰਡੀ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ, ਉਹਦੀ ਵਿਚਾਰ ਗੁਰਬਾਣੀ ਦੇ ਅੰਦਰ ਪੰਦਰਾਂ ਭਗਤ ਬੈਠੇ ਨੇ। ਭਗਤ ਮਾਲਾ ਜੋ ਕਿ ਪੰਦਰਾਂ ਭਗਤਾਂ ਦਾ ਜੀਵਨ, ਹੋਰ ਗੁਰੂਆਂ ਦਾ ਜੀਵਨ ਵੀ ਇਹਦੇ ਵਿੱਚ ਹੈ। ਹੋਰ ਵੀ ਸਾਖੀਆਂ ਨੇ ਜਿਹੜੀਆਂ ਆਪ ਜੀ ਲੜੀਵਾਰ ਸਰਵਣ ਕਰਦੇ ਆ ਰਹੇ ਹੋ। ਇਹ ਆਪਣੀ ਜ਼ਿੰਦਗੀ ਜੀਵਨ ਦੀ ਸੇਧ ਲੈਣ ਵਾਸਤੇ ਹੈ। ਆਓ ਮੇਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਤੀਜੇ ਪਾਤਸ਼ਾਹ ਦਾ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਸ਼ਬਦ ਆਪ ਜੀ ਨੇ ਸਰਵਣ ਕਰਨਾ ਹੈ। ਛੇ ਸੌ ਤਰੇਹਠ ਪੰਨੇ ਦੇ ਉੱਤੇ ਅੰਕਿਤ ਕੀਤਾ ਹੋਇਆ ਇਹ ਸ਼ਬਦ ਹੈ। ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਅੰਦਰ ਕੀ ਗਿਆਨ ਦਿੰਦੇ ਨੇ। ਸਾਢੇ ਕੁ ਛੇ ਵਜੇ ਦੇ ਨਾਲ ਆਪਾਂ ਸਾਰੀ ਸਮਾਪਤੀ ਕਰ ਦਿਆ ਕਰੀਏ, ਕਿਉਂਕਿ ਸਮਾਂ ਹੁਣ ਬਦਲੀ ਜਾਂਦਾ ਹੈ, ਬੱਚਿਆਂ ਦਾ ਵੀ ਸਕੂਲ ਦਾ ਵੀ ਸਮਾਂ ਬਦਲ ਗਿਆ। ਇਸ ਕਰਕੇ ਹੌਲੀ ਹੌਲੀ ਆਪਾਂ ਸਮਾਂ ਬਦਲ ਕੇ ਛੇ ਵਜੇ ਦੇ ਨਾਲ ਆਪਾਂ ਸਮਾਪਤੀ ਤੇ ਆ ਜਾਣਾ, ਚਾਰ ਤੋਂ ਛੇ ਵਜੇ ਤੱਕ। ਸੋ ਆਓ ਆਪਾਂ ਸਾਢੇ ਛੇ ਵਜੇ ਦੇ ਨਾਲ ਆਪਾਂ ਸਾਰੀ ਸਮਾਪਤੀ ਕਰਿਆ ਕਰੀਏ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦਾ ਬਖਸ਼ਿਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਮਹੱਲਾ ਮਹਿਲ ਸ਼ਰੀਫ ਤੀਜਾ ਤੀਜੇ ਪਾਤਸ਼ਾਹ ਘਰ ਦੂਜਾ, ਦੂਜੇ ਘਰ ਤੇ ਹਾਰਮੋਨੀਅਮ ਤੇ ਗਾਉਣਾ ਚੌਪਦੀ ਚਾਰ ਪਦ। ਇੱਕ ਓੰਕਾਰ ਪਰਿਪੂਰਨ ਪਰਮੇਸ਼ਰ ਹੈ, ਓੰਕਾਰ ਸਰਬ ਵਿਆਪਕ ਹੈ। ਸਤਿਗੁਰ ਪ੍ਰਸਾਦ ਪਰ ਗੁਰੂ ਦੀ ਕਿਰਪਾ ਦੁਆਰਾ ਹੀ ਇਸ ਗੱਲ ਦੀ ਸਮਝ ਪੈਂਦੀ ਹੈ। ਗੁਰੂ ਤੋਂ ਜੁਗਤੀ ਸਿੱਖਣ ਵਾਸਤੇ ਆਪਾਂ ਆਏ ਹਾਂ ਤੇ ਮੇਰੇ ਪਾਤਸ਼ਾਹ ਨੂੰ ਢੰਗ ਤਰੀਕਾ ਦੱਸਦੇ ਨੇ, ਆਪਣੀ ਜ਼ਿੰਦਗੀ ਦਾ ਜਿਉਣ ਦਾ ਤਰੀਕਾ ਦੱਸਦੇ ਨੇ, ਇਸ ਜੀਵਨ ਯਾਤਰਾ ਨੂੰ ਕਿਵੇਂ ਸਫਲ ਬਣਾਉਣਾ ਹੈ। ਤੇ ਮੇਰੇ ਪਾਤਸ਼ਾਹ ਕੀ ਕਹਿੰਦੇ ਨੇ? ਇਹੋ ਧਨ ਆਖੁੱਟ ਨਾ ਨਖੁੱਟੈ ਨਾ ਜਾਏ। ਤੀਜੇ ਪਾਤਸ਼ਾਹ ਦਾ ਸ਼ਬਦ ਹੈ। ਮੇਰੇ ਪਾਤਸ਼ਾਹ ਕਹਿੰਦੇ ਇਹੋ ਧਨ ਆਖੁੱਟ, ਜਿਹੜਾ ਇਹ ਪਰਿਪੂਰਨ ਪਰਮੇਸ਼ਰ ਨਾਮ ਧਨ ਹੈ, ਨਾ ਹੀ ਇਹ ਕਦੇ ਇਹਦੇ ਵਿੱਚ ਘਾਟਾ ਪੈਂਦਾ, ਨਖੁੱਟੈ, ਤੇ ਨਾ ਹੀ ਇਹ ਘਟਦਾ, ਨਾ ਜਾਈ ਤੇ ਨਾ ਹੀ ਇਹ ਖਤਮ ਹੁੰਦਾ। ਸੰਸਾਰੀ ਧਨ, ਮਾਇਆ ਦਾ ਧਨ ਜੇ ਇਕੱਠਾ ਕਰਦੇ ਆ, ਇਕੱਠਾ ਹੁੰਦਾ, ਜੇ ਖਾਣੀ ਪੀਣੀ ਹੈ ਤਾਂ ਮੁੱਕ ਜਾਂਦਾ ਤੇ ਇੱਕ ਦਿਨ ਸਦਾ ਵਾਸਤੇ ਖਤਮ ਹੋ ਜਾਂਦਾ। ਪਰ ਜਿਹੜਾ ਨਾਮ ਧਨ ਆ ਨਾ, ਮੇਰੇ ਬਾਬਾ ਜੀ ਨਾਨਕ ਜੀ ਕਹਿੰਦੇ ਨੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਇ ਨਾ ਸਕੈ ਜਾਲੇ, ਕਿਉਂਕਿ ਗੁਰ ਕਾ ਸ਼ਬਦ ਵਸੈ ਜੀ ਨਾਲੇ। ਜਲ ਡੋਬ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ। ਤਸਕਰ ਕਹਿੰਦੇ ਨੇ ਚੋਰ ਨੂੰ, ਚੋਰ ਚੁਰਾ ਨਹੀਂ ਚੱਕਦਾ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਪੂਰੇ ਸਤਿਗੁਰ ਦੀਆ ਰਖਾਏ। ਪੂਰਿਆਂ ਗੁਰਾਂ ਨੇ ਇਹ ਮੈਨੂੰ ਅਕਲ ਦਿੱਤੀ ਹੈ, ਸੂਝੀ ਦਿੱਤੀ ਹੈ, ਬੁੱਧੀ ਦਿੱਤੀ ਹੈ। ਗੁਰਮਤਿ ਧਾਰਨ ਵਾਸਤੇ ਗੁਰੂ ਦੀ ਮੱਤ ਆ ਗਈ ਕਿ ਇਹ ਜਿਹੜਾ ਸੰਸਾਰੀ ਧਨ ਹੈ, ਕੱਚਾ ਧਨ ਹੈ, ਨਾ ਘਰ ਰਹਿਣਾ, ਨਾ ਪੁੱਤ ਧੀ ਰਹਿਣੀ ਹੈ, ਨਾ ਧਨ ਦੌਲਤ ਰਹਿਣਾ, ਤੇ ਜਿਹੜੇ ਸਰੀਰ ਦੇ ਵਿੱਚ ਸਾਰੀ ਆਜੂ ਤੂੰ ਰਹਿਣਾ, ਇਹ ਵੀ ਇੱਕ ਦਿਨ ਨਾਸ਼ਵੰਤ ਹੈ, ਇਸ ਨੇ ਵੀ ਨਹੀਂ ਰਹਿਣਾ। ਕੇਵਲ ਤੇ ਕੇਵਲ ਪਰਿਪੂਰਨ ਪਰਮੇਸ਼ਰ ਦਾ ਨਾਮ ਜਪਿਆ ਹੋਇਆ ਹੀ ਸੂਖਸ਼ਮ ਆਤਮਾ ਦੇ ਨਾਲ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਪਣੇ ਸਤਿਗੁਰ ਕੋ ਸਦ ਬਲ ਜਾਈ। ਤੀਜੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਆਪਣੇ ਸਤਿਗੁਰ ਕੋ ਸਦ ਬਲ ਜਾਈ। ਮੈਂ ਆਪਣੇ ਗੁਰੂ ਤੋਂ, ਉਸ ਪਰਮਾਤਮਾ ਤੋਂ, ਨਿਰੰਕਾਰ ਤੋਂ, ਅਬਿਨਾਸ਼ੀ ਤੋਂ, ਅਗਾਧ ਬੋਧ ਤੋਂ ਕੁਰਬਾਨ ਜਾਨਾ, ਬਲਿਹਾਰੇ ਜਾਨਾ, ਸਦਕੇ ਜਾਨਾ, ਜਿਹਨੇ ਮੈਨੂੰ ਇਹ ਗੱਲ ਸਮਝਾ ਦਿੱਤੀ, ਸੂਝੀ ਦਿੱਤੀ, ਅਕਲ ਦਿੱਤੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰ ਕਿਰਪਾ ਤੇ ਹਰ।
ਮਨ ਵਸਾਈ। ਜਦੋਂ ਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਹੋ ਗਈ, ਜਦੋਂ ਮੈਨੂੰ ਇਸ ਗੱਲ ਦੀ ਸਮਝ ਪੈ ਗਈ, ਹਰ ਮਨ ਵਸਾਈ, ਤੇ ਉਦੋਂ ਹੀ ਮੈਂ ਗੁਰੂ ਦਾ ਗਿਆਨ ਕੰਨਾਂ ਦੇ ਰਾਹੀਂ ਮਨ ਚ ਵਸਾ ਲਿਆ ਤੇ ਨਾਮ ਧਨ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੇ ਧਨਵੰਤ ਹਰ ਨਾਮ ਲਿਵ ਲਾਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਉਹ ਸਾਰੇ ਸੰਸਾਰ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਉਹ ਇਨਸਾਨ ਧਨਾਢ ਹੈ ਜਿਹਦੇ ਕੋਲੇ ਸੁਬਹ ਅੰਮ੍ਰਿਤ ਵੇਲੇ ਦਾ ਸਮਾਂ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ। ਇਸ਼ਨਾਨ ਕਰਨ ਦੇ ਸਮੇਂ ਵਾਹਿਗੁਰੂ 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 ਦਾ ਉਚਾਰਨ ਕਰਦਾ ਹੈ। ਤੇ ਜੇ ਪੜ੍ਹਿਆ ਲਿਖਿਆ ਤਾਂ ਬਾਣੀ ਪੜ੍ਹੇ, ਤੇ ਜੇ ਨਹੀਂ ਅਨਪੜ੍ਹ ਹੈ, ਮੂਲ ਮੰਤਰ ਦਾ ਜਾਪ ਤੇ ਗੁਰਮੰਤਰ ਦਾ ਜਾਪ ਕਰੇ। ਗੁਰੂ ਦੁਆਰੇ ਆਏ ਸੂਝੀ ਪਾਏ ਸੇ, ਫਿਰ ਗੁਰੂ ਦੁਆਰੇ ਆ ਕੇ ਅਕਲ ਸਿੱਖ ਕੇ ਗੁਰੂ ਦੀ ਮੱਤ ਧਾਰਨ ਕਰਕੇ ਤੇ ਇਸ ਗੱਲ ਦੀ ਸਮਝ ਪੈ ਜਾਵੇਗੀ ਕਿ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਇੱਥੇ ਪੜ੍ਹੇ ਲਿਖੇ ਦੀ ਕੋਈ ਗੱਲ ਨਹੀਂ, ਕੋਈ ਸਰਟੀਫਿਕੇਟ ਦੀ ਲੋੜ ਨਹੀਂ। ਜਦੋਂ ਤੇਰੀ ਸ਼ਰਧਾ ਤੇ ਪ੍ਰੇਮਾ ਭਗਤੀ ਕੀਤੀ, ਉਦੋਂ ਹੀ ਗੁਰੂ ਦੇ ਪ੍ਰਮਾਤਮਾ ਦੇ ਵਿੱਚ ਸਮਾ ਜਾਏਗਾ, ਉਹਨੂੰ ਪਾ ਜਾਏਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੋ ਸਾਰੀ ਦੁਨੀਆ ਦੇ ਵਿੱਚ ਧਨਾਢ ਹੈ ਜਿਹੜਾ ਸੁਬਹ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਦਾ, ਮੂਲ ਮੰਤਰ ਦਾ ਜਾਪ ਕਰਦਾ, ਗੁਰਮੰਤਰ ਦਾ ਜਾਪ ਕਰਦਾ, ਬਾਣੀ ਪੜ੍ਹਦਾ, ਫਿਰ ਗੁਰੂ ਦੁਆਰੇ ਆ ਕੇ ਗਿਆਨ ਦੀਆਂ ਗੱਲਾਂ ਸੁਣ ਕੇ ਨਾਮ ਧਨ ਦੀ ਕਮਾਈ ਕਰਦਾ ਹੈ। ਉਹ ਮੇਰੇ ਬਾਬੇ ਨਾਨਕ ਦੇ ਇਸ ਦੁਨੀਆ ਦੇ ਵਿੱਚ ਸਭ ਤੋਂ ਧਨਾਢ ਤੇ ਸਭ ਤੋਂ ਧਨੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰ ਪੂਰੈ ਹਰ ਧਨ ਪ੍ਰਕਾਸ਼ਿਆ, ਹਰ ਕਿਰਪਾ ਤੇ ਵਸੈ ਮਨ ਆਈ। ਜਦੋਂ ਗੁਰੂ ਦੀ ਕਿਰਪਾ ਹੋਈ ਤੇ ਗੁਰੂ ਨੇ ਇਹ ਗਿਆਨ ਦਿੱਤਾ ਤੇ ਮੇਰੇ ਹਿਰਦੇ ਘਰ ਦੇ ਵਿੱਚ ਗਿਆਨ ਦਾ ਹਨੇਰਾ ਖਤਮ ਹੋਇਆ ਤੇ ਗਿਆਨ ਦੇ ਸੂਰਜ ਜਦੋਂ ਚੜ੍ਹਿਆ, ਹਰ ਕਿਰਪਾ ਤੇ ਵਸੈ ਮਨ ਆਈ, ਤੇ ਹਰੀ ਦੀ ਕਿਰਪਾ ਹੋਈ ਤੇ ਉਸੇ ਟਾਈਮ ਤੇ ਤਤਪਰ ਹੀ ਮੇਰੇ ਹਿਰਦੇ ਵਿੱਚ ਮਨ ਦੇ ਵਿੱਚ ਆ ਕੇ ਨਾਮ ਧਨ ਵਸ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਰਹਾਉ। ਅਵਗੁਣ ਘਾਟ ਗੁਣ ਹਿਰਦੈ ਸਮਾਈ। ਗੁਰੂ ਨੇ ਕਿਰਪਾ।
ਕਰ ਦਿੱਤੀ। ਤੇ ਕਿਰਪਾ ਦੇ ਨਾਲ ਕੀ ਹੋਇਆ, ਜਿਹੜਾ ਅਵਗੁਣਾ ਦਾ ਡੇਰਾ ਲੱਗਿਆ ਹੋਇਆ ਸੀ, ਬਹੁਤ ਵੱਡਾ ਕੋਹੜ ਲੱਗਿਆ ਹੋਇਆ ਸੀਗਾ, ਤੇ ਗੁਰੂ ਸਾਹਿਬ ਜੀ ਕਹਿੰਦੇ ਉਹ ਟਿੱਬਾ ਚੱਕਿਆ ਗਿਆ ਅਵਗੁਣਾ ਵਾਲਾ, ਗੁਨਾਹਾਂ ਵਾਲਾ। ਤੇ ਗੁਰੂ ਨੇ ਕਿਰਪਾ ਕੀਤੀ ਆ, ਹੁਣ ਨਾ ਹੀ ਕਿਸੇ ਦੀ ਨਿੰਦਾ, ਨਾ ਕਿਸੇ ਦੀ ਈਰਖਾ ਦਵੈਤ ਭਾਵਨਾ, ਨਾ ਕਿਸੇ ਨੂੰ ਮਾੜਾ ਬੋਲਣਾ, ਨਾ ਮਾੜਾ ਦੇਖਣਾ, ਨਾ ਮਾੜਾ ਸੁਣਨਾ, ਚੰਗਾ ਬੋਲਣਾ, ਚੰਗਾ ਦੇਖਣਾ, ਚੰਗਾ ਸੁਣਨਾ ਤੇ ਚੰਗਾ ਹੱਥਾਂ ਪੈਰਾਂ ਦੇ ਨਾਲ ਕਰਨਾ ਤੇ ਸੁਰਤੀ ਦੇ ਵਿੱਚ ਚੰਗੇ ਖਿਆਲ ਲੈ ਕੇ ਆਉਣੇ। ਗੁਰੂ ਨੇ ਕਿਰਪਾ ਕੀਤੀ, ਅਵਗੁਣ ਕਾਢ ਗੁਣ ਹਿਰਦੈ ਸਮਾਈ, ਅਵਗੁਣਾਂ ਦੀ ਪੰਡ ਕੱਢ ਦਿੱਤੀ ਤੇ ਗੁਣਾਂ ਦੀ ਪੰਡ ਮੇਰੇ ਹਿਰਦੇ ਵਿੱਚ ਸੁਰਤੀ ਵਿੱਚ ਧਰ ਦਿੱਤੀ। ਗੱਜ ਕੇ ਆਖੋ ਸਤਿਨਾਮ ਸ੍ਰੀ ਪੂਰੇ ਗੁਰ ਕੈ ਸਹਿਜ ਸੁਭਾਈ। ਜਦੋਂ ਪੂਰਿਆਂ ਗੁਰਾਂ ਨੇ ਕਿਰਪਾ ਕੀਤੀ, ਮੇਰੀ ਸਹਿਜ ਅਵਸਥਾ ਬਣੀ, ਧੀਰਜ ਵਾਲੀ ਅਵਸਥਾ ਬਣੀ, ਸੰਤੋਖ ਵਾਲੀ ਅਵਸਥਾ ਬਣੀ, ਤੇ ਗੁਰੂ ਨੇ ਕਿਰਪਾ ਕੀਤੀ ਤੇ ਆਨੰਦ ਵਾਲੀ ਅਵਸਥਾ ਮਿਲੀ। ਤੇ ਉਹ ਗੁਰੂ ਨੇ ਕਿਰਪਾ ਕੀਤੀ ਤੇ ਗੁਰ ਪ੍ਰਸਾਦ ਤੋਂ ਭਾਵ ਮੇਰਾ ਮਨ ਹਿਰਦਾ ਰੂਪੀ ਕਮਲ ਫੁੱਲ ਖਿੜ ਗਿਆ ਗਿਆਨ ਦੀਆਂ ਕਿਰਨਾਂ ਨਾਲ। ਗੱਜ ਕੇ ਆਖੋ ਸਤਿਨਾਮ ਸ੍ਰੀ ਪੂਰੇ ਗੁਰ ਕੀ ਸਾਚੀ ਬਾਣੀ, ਕਿਉਂਕਿ ਇਹ ਪੂਰਿਆਂ ਗੁਰਾਂ ਦੀ ਬਾਣੀ ਤੇ ਸੱਚੀ ਬਾਣੀ ਹੈ। ਸੁਖ ਮਨ ਅੰਤਰ ਸਹਿਜ ਸਮਾਨੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸੁਖ ਮਨ ਅੰਤਰ ਸਹਿਜ ਸਮਾਨੀ। ਹੁਣ ਸੁੱਖਾਂ ਨੇ ਡੇਰਾ ਲਾ ਲਿਆ ਤੇ ਅੰਦਰ ਹੁਣ ਆਨੰਦ ਦੀ ਅਵਸਥਾ ਹੋ ਗਈ ਹੈ। ਏਕ ਅਚਰਜ ਜਨ ਦੇਖੋ ਭਾਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇੱਕ ਅਚਰਜ ਹੋਇਆ, ਮੈਂ ਨੰਗ ਰਹਿ ਗਿਆ ਕਿਸ ਨੂੰ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਜਿਹੜੇ ਮੇਰੇ ਅੰਦਰ ਦੁਬਿਧਾ ਸੀ, ਦਫਾੜ ਸੀ, ਭੁਲੇਖਾ ਸੀਗਾ, ਪਰਦਾ ਸੀ, ਗੁਰੂ ਨੇ ਲਾਹ ਦਿੱਤਾ। ਨਾਮ ਅਮੋਲਕ ਨਾ ਪਾਇਆ ਜਾਈ। ਸਤਿਗੁਰੂ ਜੀ ਕਹਿੰਦੇ ਜਿਹੜਾ ਨਾਮ ਅਮੋਲਕ ਪਾਇਆ ਨਹੀਂ ਨਾ ਜਾਂਦਾ, ਗੁਰ ਪ੍ਰਸਾਦ ਵਸੈ ਮਨੇ ਆਏ। ਜਦੋਂ ਦੁਬਿਧਾ ਖਤਮ ਹੋ ਗਈ, ਨਾਮ ਅਮੋਲਕ ਜਿਹੜਾ ਪਾਇਆ ਨਹੀਂ ਜਾਂਦਾ, ਗੁਰ ਪ੍ਰਸਾਦ ਵਸੈ ਮਨ ਆਏ, ਗੁਰੂ ਦੀ ਕਿਰਪਾ ਹੋਈ ਤੇ ਮਨ ਦੇ ਵਿੱਚ ਵਸ ਗਿਆ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਸਭ ਮਹਿ ਵਸੈ ਪ੍ਰਭ ਏਕੋ ਸੋਈ। ਇਸ ਗੱਲ ਦੀ ਸਮਝ ਪੈ ਗਈ ਕਿ ਸਾਰੀ ਖਲਕਤ ਦੇ ਵਿੱਚ, ਦੁਨੀਆ ਦੇ ਵਿੱਚ, ਜੀਵਾਂ ਦੇ ਵਿੱਚ, ਜਲ ਤੇ ਥਲ ਦੇ ਵਿੱਚ, ਸਾਰੀ ਬਨਸਪਤੀ ਦੇ ਵਿੱਚ ਸਭਨਾ ਜੀਆਂ ਕਾ ਇੱਕ ਦਾਤਾ ਮੈਂ ਵਿਸਰ ਨ ਜਾਈ। ਆਵਲ ਅਲਹਿ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਪਤਾ ਲੱਗਾ ਕਿ ਇੱਕ ਨੂਰ ਤੋਂ, ਇੱਕ ਜੋਤ ਤੋਂ ਇਹ ਜਿੰਨੇ ਵੀ ਸੰਸਾਰ ਤੇ ਦੀਵੇ ਉਸ ਪਰਮਾਤਮਾ ਦੀ ਜੋਤ ਵਿੱਚੋਂ ਜਗੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਭ ਮੈ ਵਸੈ ਪ੍ਰਭ ਏਕ ਸੋਈ, ਗੁਰਮਤੀ ਘਟ ਪ੍ਰਗਟ ਹੋਏ। ਪਰ ਜਦੋਂ ਗੁਰੂ ਦੀ ਮੱਤ ਧਾਰਨ ਕੀਤੀ, ਘਟ ਪ੍ਰਗਟ ਹੋਏ, ਫਿਰ ਸਾਰੇ ਘਟਾਂ ਘਟਾਂ ਦੇ ਵਿੱਚ ਇਹ ਗੱਲ ਉਹਦੀ ਜੋਤ ਦਿਸ ਗਈ। ਸਹਿਜੇ ਜਿਨ ਪ੍ਰਭ ਜਾਨ ਪਛਾਨਿਆ, ਜਦੋਂ ਸਹਿਜ ਅਵਸਥਾ ਹੋਈ ਤੇ ਗੁਰੂ ਨੇ ਨਿਰੰਕਾਰ ਦੇ ਨਾਲ ਜਾਣ ਪਛਾਣ ਕਰਾ ਦਿੱਤੀ। ਨਾਨਕ ਨਾਮ ਮਿਲੈ ਮਨ ਮਾਨਿਆ, ਜਦੋਂ ਮੇਰੇ ਹਿਰਦੇ ਵਿੱਚ ਗੁਰੂ ਨੇ ਨਾਮ ਟਿਕਾਤਾ, ਨਾਨਕ ਨਾਮ ਮਿਲੈ ਮਨ ਮਾਨਿਆ, ਮੇਰਾ ਮਨ ਮੰਨ ਗਿਆ। ਸਭ ਮੈਂ ਵਸੈ ਪ੍ਰਭ ਏਕੋ ਸੋਈ, ਸਾਰਿਆਂ ਦੇ ਵਿੱਚ ਪਰਿਪੂਰਨ ਪਰਮੇਸ਼ਰ ਦਿਸ ਗਿਆ। ਧਿਆਨ ਦੇਣਾ, ਭਗਤ ਰਵਿਦਾਸ ਜੀ ਜੋ ਅਤੀ ਗਰੀਬੀ ਹੈ, ਘਰ ਦੇ ਵਿੱਚ ਇੱਕ ਟਾਈਮ ਦਾ ਖਾਣਾ ਪੱਕਦਾ ਤੇ ਇੱਕ ਟਾਈਮ ਦਾ ਖਾਣਾ ਪੱਕਦਾ ਨਹੀਂ। ਇੱਕ ਵਾਰ ਗੱਜ ਕੇ ਆਖ ਦੋ ਸਤਿਨਾਮ ਸ੍ਰੀ। ਭਗਵਾਨ ਆ ਜਿਹੜਾ ਸਾਰੀ ਦੁਨੀਆ ਨੂੰ ਦੇਖਦਾ, ਸਭ ਨੂੰ ਰੋਜੀ ਦਿੰਦਾ। ਤੇ ਹੁਣ ਸਾਧੂ ਦਾ ਰੂਪ ਧਾਰ ਕੇ ਭਗਤ ਰਵਿਦਾਸ ਜੀ ਛਣ ਦੇ ਵਿੱਚ ਚਲਾ ਗਿਆ। ਭਗਤ ਰਵਿਦਾਸ ਜੀ ਨੂੰ ਕਹਿਣ ਲੱਗਾ ਸਾਧੂ, ਕਹਿਣ ਲੱਗਾ ਦੇਖੋ ਜੀ, ਤੇਰੇ ਘਰ ਦੇ ਵਿੱਚ ਇੱਕ ਟਾਈਮ ਦਾ ਖਾਣਾ ਪੱਕਦਾ ਹੈ, ਇੱਕ ਟਾਈਮ ਦਾ ਖਾਣਾ ਪੱਕਦਾ ਨਹੀਂ, ਤੇ ਮੈਂ ਤੈਨੂੰ ਇਹ ਪਾਰਸ ਦੀ ਵੱਟੀ ਦਿੰਦਾ ਜਿਹਦੇ ਨਾਲ ਤੂੰ ਸਾਰੀ ਦੁਨੀਆ ਦੇ ਵਿੱਚ ਅਮੀਰ ਹੋ ਜਾਵੇਂਗਾ। ਹੁਣ ਤੂੰ ਮਰੇ ਹੋਏ ਪਸ਼ੂਆਂ ਦਾ ਸੌਦਾਗਰ ਬਣਿਆ ਹੋਇਆ ਹੈ ਤੇ ਇਹ ਚਮੜਾ ਵੇਚ ਕੇ ਆਪਣੀ ਰੋਜੀ ਪੂਰੀ ਕਰਦਾ ਹੈ। ਤੂੰ ਭੁੱਖਾ ਮਰਦਾ, ਤੇਰੇ ਮਾਤਾ ਪਿਤਾ, ਤੇਰੇ ਬੱਚੇ, ਤੇ ਤੂੰ ਧਨਾਢ ਹੋਵੇਂਗਾ, ਤੂੰ ਸਿਉਣੇ ਦਾ ਕੰਮ ਕਰ ਲੈ, ਤੇ ਤੇਰੇ ਚਾਰ ਚੁਫੇਰੇ ਤੈਨੂੰ ਗਰੀਬੀ ਨੇ ਘੇਰ ਰੱਖਿਆ, ਦੁੱਖਾਂ ਦੀ ਪੰਡ ਡਿੱਗੀ ਹੈ। ਪਤਾ ਭਗਤ ਰਵਿਦਾਸ ਜੀ ਕੀ ਕਹਿੰਦੇ? ਭਗਤ ਰਵਿਦਾਸ ਜੀ ਕਹਿੰਦੇ, ਇਹ ਸਾਧੂ, ਮੇਰੇ ਕੋਲੇ ਬਹੁਤ ਸਮਾਂ ਮਿਲਦਾ ਮੈਨੂੰ ਭਜਨ ਬੰਦਗੀ ਕਰਨ ਵਾਸਤੇ, ਬੜਾ ਸਮਾਂ ਮੈਨੂੰ ਮਿਲਦਾ ਸਾਧੂਆਂ ਦੀ ਸੰਗਤ ਕਰਨ ਵਾਸਤੇ। ਜੇ ਮੈਂ ਧਨਾਢ ਬਣ ਗਿਆ, ਮਾਇਆ ਆਈ, ਤੇ ਇਹ ਮਾਇਆ ਹਮੇਸ਼ਾ ਬੰਦੇ ਤੋਂ ਪਾਪ ਹੀ ਕਰਾਉਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਕਹਿਣ ਲੱਗੇ ਦੇਖ ਰਵਿਦਾਸ, ਭਗਤ ਜੀ ਨੂੰ ਕਹਿਣ ਲੱਗੇ, ਸੋਹਣਾ ਤੇਰਾ ਘਰ ਬਣ ਜਾਵੇਗਾ, ਭਗਵਾਨ ਦੀ ਪੂਜਾ ਕਰਨ ਵਾਸਤੇ ਸੋਹਣਾ ਮੰਦਰ ਬਣ ਜਾਵੇਗਾ। ਇੱਕ ਸਰਾਂ ਬਣਾ ਲਈ, ਜਿਹੜੇ ਆਏ ਗਏ ਸਾਧੂ ਮੁਸਾਫਰ ਆਇਆ ਕਰਨਗੇ, ਉਹਦੇ ਵਿੱਚ ਆ ਕੇ ਰਾਤ ਕੱਟਿਆ ਕਰਨਗੇ ਤੇ ਅੰਨ ਧਨ ਦਾ ਕੋਈ ਤੋਟਾ ਹੀ ਨਹੀਂ ਆਉਣਾ। ਭਗਤ ਰਵਿਦਾਸ ਜੀ ਕਹਿਣ ਲੱਗੇ, ਭਾਈ ਮੈਂ ਇਹ ਝਮੇਲਿਆਂ ਵਿੱਚ ਨਹੀਂ ਪੈਣਾ ਚਾਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਬਨਾਰਸ ਦੇ ਵਿੱਚ ਬਹੁਤ ਪੰਡਤ ਲੋਕ ਰਹਿੰਦੇ ਨੇ। ਉਹ ਸਾਧੂ ਨੂੰ ਕਹਿਣ ਲੱਗੇ, ਆ ਜਿਹੜਾ ਤੂੰ ਪੱਥਰ ਚੱਕੀ ਫਿਰਦਾ ਉਹਨਾਂ ਨੂੰ ਦੇ ਦੇ, ਮੈਨੂੰ ਲੋੜ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ। ਪਰ ਉਹ ਸਾਧੂ ਨੇ ਬਹੁਤ ਸਮਝਾਇਆ। ਜਦੋਂ ਫਿਰ ਉਹ ਨਾ ਹੀ ਮੰਨਿਆ ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਚੰਗਾ ਫਿਰ ਤੂੰ ਇਉਂ ਕਰ, ਲੀਰ ਦੇ ਵਿੱਚ ਬੰਨ੍ਹ ਕੇ ਆ ਛੰਨ ਦੇ ਉੱਤੇ ਟੰਗ ਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਉਹ ਸਾਧੂ ਕਹਿਣ ਲੱਗਾ ਵੀ ਲੈ ਇਹਨੂੰ ਕੁਝ ਨਾ ਕੁਝ ਸਮਝ ਪੈ ਗਈ ਹੈ, ਆਪੇ ਸਮਾਂ ਆਊਗਾ ਤੇ ਪ੍ਰੈਕਟੀਕਲ ਕਰਕੇ ਦੇਖੇਗਾ, ਤੇ ਜਿਹੜਾ ਪਾਰਸ ਇਹ ਲੋਹੇ ਦੇ ਨਾਲ ਲੱਗੇਗਾ ਸਿਉਣਾ ਬਣ ਜਾਏਗਾ ਤੇ ਮੇਰਾ ਭਗਤ ਅਮੀਰ ਹੋ ਜਾਵੇਗਾ। ਇਹ ਕਹਿੰਦਾ ਮੈਂ ਗੇੜਾ ਮਾਰੂੰਗਾ ਕਦੇ। ਤੇ ਉਹ ਸਾਧੂ ਨੇ ਉਹ ਕੱਪੜੇ ਦੇ ਵਿੱਚ ਬੰਨ੍ਹ ਕੇ ਪਾਰਸ ਦੀ ਵੱਟੀ ਸਾਧ ਸੰਗਤ ਰਵਿਦਾਸ ਭਗਤ ਦੀ ਛੰਨ ਦੇ ਵਿੱਚ ਟੰਗਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਫੇਰ ਫੁਰਨਾ ਫੁਰਿਆ, ਸਾਲ ਬਾਅਦ ਸਾਧੂ ਨੇ ਫੇਰ ਗੇੜਾ ਮਾਰਿਆ, ਉਹੀ ਭਗਤ ਰਵਿਦਾਸ ਜੀ ਦਾ ਚੁੱਲ੍ਹਾ ਠੰਡਾ ਪਿਆ, ਉਹੀ ਗਰੀਬੀ ਚਾਰ ਚੁਫੇਰੇ ਘੇਰੀ ਬੈਠੀ ਹੈ, ਉਹੀ ਛੰਨ ਪਈ ਹੋਈ ਹੈ। ਤੇ ਜਦੋਂ ਸਾਧੂ ਆਇਆ, ਉਹਨੂੰ ਪੁੱਛਿਆ ਭਗਤ ਰਵਿਦਾਸ ਜੀ ਨੂੰ, ਕਹਿੰਦੇ ਭਾਈ ਪਾਰਸ ਦੀ ਵੱਟੀ ਕਿੱਥੇ ਹੈ? ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਸਾਧੂ ਨੂੰ ਕਹਿਣ ਲੱਗੇ, ਭਾਈ ਜਿਹੜੀ ਤੂੰ ਉਹ ਪਾਰਸ ਦੀ ਵੱਟੀ ਕਹਿਣਾ, ਉਹ ਪੱਥਰ ਉੱਥੇ ਹੀ ਪਿਆ, ਮੈਂ ਤਾਂ ਉਹਨੂੰ ਹੱਥ ਵੀ ਨਹੀਂ ਲਾਇਆ। ਗੱਜ ਕੇ ਆਖੋ ਸਤਨਾਮ ਸ੍ਰੀ। ਕਿਉਂਕਿ ਭਗਵਾਨ ਹਮੇਸ਼ਾ ਆਪਣੇ ਭਗਤਾਂ ਦੀ ਪਰਖ ਕਰਦਾ ਹੈ। ਤੇ ਜਦੋਂ ਇਹ ਗੱਲ ਹੋਈ ਕਿ ਪਾਰਸ ਦੀ ਵੱਟੀ ਉਸ ਕੱਪੜੇ ਦੇ ਨਾਲ ਬੰਨ੍ਹੀ ਪਈ ਹੈ, ਉੱਥੇ ਹੀ ਪਈ ਹੈ, ਤੇ ਭਗਵਾਨ ਸਾਧੂ ਕਹਿਣ ਲੱਗਾ, ਇਹ ਪਾਰਸ ਦੀ ਵੱਟੀ ਨਹੀਂ, ਇਹ ਤਾਂ ਰਵਿਦਾਸ ਭਗਤ ਆਪ ਹੀ ਪਾਰਸ ਹੈ। ਪਾਰਸ ਗੱਜ ਕੇ ਆਖੋ ਸਤਨਾਮ ਸ੍ਰੀ। ਜਿਹੜੀ ਇਹ ਮਾਇਆ ਨੇ ਇਹਦੇ ਉੱਤੇ ਪ੍ਰਭਾਵ ਨਹੀਂ ਪਾਇਆ। ਸਾਧ ਸੰਗਤ, ਵਾਕਈ ਹੀ ਭਗਤ ਰਵਿਦਾਸ ਜੀ ਦੀ ਜਿਹੜਾ ਬਾਣੀ ਸੁਣਦਾ, ਕਥਾ ਸੁਣਦਾ, ਉਹ ਹੀ ਇਨਸਾਨ ਮਾਈ ਭਾਈ ਪਾਰਸ ਦੀ ਵੱਟੀ ਬਣ ਜਾਂਦਾ ਹੈ। ਤੇ ਉਸੇ ਟਾਈਮ ਤੇ ਜਿਹੜਾ ਸਾਧੂ ਬੈਠਾ ਸੀ ਉੱਥੋਂ ਅਲੋਪ ਹੋ ਗਿਆ।
ਭਗਤ ਰਵਿਦਾਸ ਜੀ ਕਹਿਣ ਲੱਗੇ ਘਰ ਵਾਲੀ ਨੂੰ, ਘਰ ਵਾਲੀ ਕਹਿਣ ਲੱਗੀ ਆਪਾਂ ਨੂੰ ਇੱਕ ਅੱਖ ਨੇ ਪਛਾਣਿਆ ਨਹੀਂ, ਉਹ ਸਾਧੂ ਨਹੀਂ ਸੀ, ਉਹਦਾ ਭਗਵਾਨ ਦਾ ਰੂਪ ਧਾਰਨ ਕਰਕੇ ਆਇਆ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਖੀਰਲੀ ਤੁਕ ਬੋਲ ਕੇ ਕਰੀਏ ਸਮਾਪਤੀ। ਸਭ ਮੈ ਵਸੈ ਪ੍ਰਭ ਏਕੋ ਸੋਈ। ਸਾਰੀ ਖਲਕਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਆਪ ਭਗਵਾਨ ਵਸਦਾ। ਕਿਉਂ? ਕਿਉਂਕਿ ਹਰ ਤੁਮ ਮੇ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਸਾਰਿਆਂ ਦੇ ਵਿੱਚ ਜੋਤ ਹੈ, ਤੇ ਜਿੱਦੇ ਤੈਨੂੰ ਇਸ ਗੱਲ ਦੀ ਸਮਝ ਆ ਗਈ, ਉਹ ਤੈਨੂੰ ਇਨਸਾਨ ਨਹੀਂ ਦਿਸੇਗਾ, ਉਹਦੇ ਵਿੱਚ ਪ੍ਰਮਾਤਮਾ ਦੀ ਜੋਤ ਜਗਦੀ ਦਿਸੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਰ ਪਤਾ ਕਿੱਥੋਂ ਲੱਗਦਾ ਹੈ? ਗੁਰਮਤੀ ਘਟ ਪ੍ਰਗਟ ਹੋਏ। ਜਦੋਂ ਗੁਰੂ ਦੀ ਮੱਤ ਧਾਰਨ ਕਰ ਲਈ, ਘਟਾਂ ਘਟਾਂ ਦੇ ਵਿੱਚ, ਜਰਨੇ ਜਰਨੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ ਸਮਾਇਆ ਭਗਵਾਨ ਦਿਸੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਹਿਜੇ ਜਿਨ ਪ੍ਰਭ ਜਾਨ ਪਛਾਨਿਆ। ਜਦੋਂ ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ, ਆਨੰਦ ਵਾਲੀ ਅਵਸਥਾ ਬਣ ਗਈ, ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਸਹਿਜੇ ਜਿਨ ਪ੍ਰਭ ਜਾਨ ਪਛਾਨਿਆ। ਗੁਰੂ ਨੇ ਜਾਣ ਪਛਾਨ ਸ਼ਬਦ ਦੇ ਥਰੂ ਪ੍ਰਮਾਤਮਾ ਨਾਲ ਕਰਾ ਦੇਣੀ ਹੈ। ਨਾਨਕ ਨਾਮ ਮਿਲੇ ਮਨ ਮਾਨਿਆ, ਫੇਰ ਮਨ ਮੰਨ ਜਾਵੇਗਾ। ਜਦੋਂ ਮਨ ਮਾਨਿਆ ਤੋ ਹਰ ਜਾਣਿਆ, ਜਦੋਂ ਮਨ ਮੰਨ ਗਿਆ ਉਸੇ ਟਾਈਮ ਤੇ ਹੀ ਭਗਵਾਨ ਨੂੰ ਜਾਣ ਲਵੇਗਾ। ਨਾਨਕ ਨਾਮ ਮਿਲੈ ਮਨ ਮਾਨਿਆ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਤੁਮ
ਪਹਿ ਅਰਦਾਸ ਜੀਉ ਪਿੰਡਾ ਸਭ, ਤੂੰ ਆਦਿ ਪਿਤਾ।